ਇਹ ਜੀ ਸਾਡੇ ਕੋਲ ਹੈ ਜੀ ਖੇਤੀ ਚਾਲੀ ਪੰਤਾਲੀ ਏਕੜ ਦੀ ਜੀ। ਇਹ ਵੀਹ ਕੁ ਏਕੜ ਤਾਂ ਜੀ ਖਤਮ ਹੀ ਹੋ ਗਈ ਤਕਰੀਬਨ, ਦੇਖ ਹੀ ਰਹੇ ਹੋ ਜੀ ਤੁਸੀਂ।
ਹੁਣ ਖਰਚਾ ਕਿੰਨਾ ਹੋਊਗਾ ਜੀ ਅਠਾਰਾਂ ਕਿੱਲਿਆਂ ਦੇ ਉੱਤੇ ਇਹਨਾਂ ਦੇ?
ਦੇਖੋ ਜੀ, ਤਿੰਨ ਸਾਢੇ ਤਿੰਨ ਹਜ਼ਾਰ ਤਾਂ ਲਵਾਈ ਬਣਦੀ ਹੈ ਜੀ ਏਕੜ ਦੀ, ਤੇ ਬਾਕੀ ਰੇਹ ਦਵਾਈ ਦਾ ਖਰਚਾ ਹੀ ਹੈ ਜੀ, ਡੀਜ਼ਲ ਫੂਕਿਆ ਜੀ ਇੰਨਾ ਮਹਿੰਗਾ। ਹੁਣ ਤਾਂ ਮਤਲਬ ਕਿ ਬੇਆਸ ਹੀ ਹੈ ਜੀ, ਦੇਖੋ ਬੇਆਸ ਹੀ ਹੈ ਜੀ ਹੁਣ ਤੇ। ਤੇ ਇਹ ਨਿਕਾਸੀ ਨਾ ਹੋਣ ਕਰਕੇ ਜੀ ਇਹ ਸਾਹਮਣੇ ਆਪਣਾ ਸੜਕ ਹੈ ਜੀ, ਇਹਦੇ 'ਚ ਨਾ ਪੁਲੀ ਹੈ ਜੀ ਕੋਈ, ਨਾ ਇੱਧਰ ਪੈਪ ਇਹ ਖਿੱਚਦੇ ਆ ਪਾਣੀ। ਮਤਲਬ ਕਿ ਕਈ ਸਾਡੇ ਪਿੰਡ ਦੇ ਜਿੱਦਾਂ ਕਹਿੰਦੇ ਨੇ ਤਰਨਾੜ ਬੰਦੇ ਆ, ਉਹ ਇਹਨੂੰ ਲੱਗਣ ਨਹੀਂ ਦਿੰਦੇ ਜੀ ਪੁਲੀ ਨੂੰ।
ਇਹ ਪਾਣੀ ਅੱਗੇ ਕਿੱਥੇ, ਅੱਗੇ ਨਿਕਾਸੀ ਕੋਈ ਡਰੇਨ ਹੈਗਾ ਅੱਗੇ ਜਾਣ ਵਾਸਤੇ?
ਡਰੇਨ ਤਾਂ ਹੈ ਜੀ, ਜੇ ਇੱਥੋਂ ਪਾਣੀ ਲੰਘਣ ਦੇਣਗੇ ਤਾਂ ਹੀ ਡਰੇਨ 'ਚ ਡਿੱਗੇਗਾ ਨਾ ਜੀ, ਇੱਥੇ ਪੁਲੀ ਨਹੀਂ ਹੈਗੀ ਜੀ ਕੋਈ ਅੱਗੇ।
ਕਿਉਂਕਿ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਹੁਣ ਪ੍ਰਸ਼ਾਸਨ ਨੇ ਨੀ ਦੇਖਿਆ ਵੀ ਆ ਕੇ ਮੌਕਾ ਵੀ ਹਾਂ ਜਿਵੇਂ ਫਸਲਾਂ ਖਰਾਬ, ਉਹਨਾਂ ਤੱਕ ਧਿਆਨ ਤੱਕ ਨਹੀਂ ਪਹੁੰਚਿਆ?
ਨਾ ਜੀ, ਕੋਈ ਇੱਥੋਂ ਛੋਟੇ ਤੋਂ ਲੈ ਕੇ ਵੱਡਾ ਕੋਈ ਅਫਸਰ ਨਹੀਂ, ਕੋਈ ਮਤਲਬ ਕੋਈ ਐਮ ਐਲ ਏ ਨਹੀਂ ਜੀ, ਕੋਈ ਵੀਡੀਓ ਨਹੀਂ, ਕੋਈ ਇੱਥੇ ਮਤਲਬ ਦੇਖਣ ਤੱਕ ਨਹੀਂ ਆਇਆ ਜੀ ਕਿ ਵੀ ਕੀ ਹਾਲਾਤ ਨੇ, ਕੀ ਮਤਲਬ ਕੀ ਕੀ ਇੱਥੇ ਜ਼ਰੂਰਤ ਹੈ, ਕਿ ਵੀ ਪੁਲੀ ਲੱਗਣੀ ਚਾਹੀਦੀ ਹੈ ਚਾਹੇ ਨਹੀਂ ਨਹੀਂ ਲੱਗਣੀ ਚਾਹੀਦੀ। ਕੋਈ ਮਤਲਬ ਕੋਈ ਅੱਜ ਤੱਕ ਕੋਈ ਦੇਖਣ ਹੀ ਨਹੀਂ ਆਇਆ ਜੀ ਇੱਥੇ। ਚਲੋ ਹੁਣ ਤਾਂ ਲੰਘ ਵੀ ਪਾਣੀ ਵੀ ਲੰਘ ਗਿਆ, ਮਤਲਬ ਇਹ ਕਹਿ ਸਕਦੇ ਹਾਂ ਵੀ ਪਾਣੀ ਕਰਕੇ ਨਹੀਂ ਆਏ, ਪਾਣੀ ਵੀ ਲੰਘ ਗਿਆ ਜੀ, ਹੁਣ ਤਾਂ ਸਾਫ਼ ਹੈ ਸੜਕਾਂ, ਤਾਂ ਵੀ ਨਹੀਂ ਆਈ ਜੀ ਇੱਥੇ ਤੱਕ।
ਤੇ ਹੁਣ ਕੁੱਲ ਕਿੰਨੀ ਏਕੜ ਲਾਈ ਹੋਈ ਸੀ ਆਪਣੇ ਜਿਹੜੀ ਝੋਨਾ ਲਾਇਆ ਸੀ?
ਲਾਇਆ ਤਾਂ ਜੀ ਚਾਲੀ ਪੰਤਾਲੀ ਏਕੜ ਹੈ ਜੀ, ਉਹ ਕੁਛ ਪਰਲੇ ਪਾਸੇ ਹੈ ਜੀ, ਉਹ ਤਾਂ ਬਚ ਰਿਹਾ ਜੀ, ਇਹ ਸਾਰਾ ਮਰ ਗਿਆ ਜੀ ਇੱਥੇ ਨੇੜੇ ਨੇੜੇ। ਇਹ ਪਿੰਡ ਦੇ ਪੰਚੇ ਦੀ ਬਾਣ ਵੀ ਲਿਆ ਹੋਇਆ ਜੀ, ਇਹ ਵੀ ਮਰ ਗਿਆ ਜੀ।
ਮੇਰੀ ਮੈਂ ਪਿੰਡ ਹਰਪਾਲਾਂ ਦਾ ਜੀ, ਜ਼ਮੀਨ ਮੇਰੇ ਕੋਲ ਲੋਹ ਸਿੰਬਲੀ ਦੀ ਠੇਕੇ 'ਤੇ, ਅਤੇ ਮੇਰੇ ਬਾਰਾਂ ਕਿੱਲੇ ਖਰਾਬ ਹੋ ਚੁੱਕੇ ਨੇ ਜੀ, ਜਿਸ ਕਰਕੇ ਪਾਣੀ ਦੀ ਨਿਕਾਸੀ ਨਹੀਂ ਹੈਗੀ ਮਾਰੀਆਂ। ਅਸੀਂ ਡੀ ਸੀ ਦਫ਼ਤਰ ਵੀ ਗਏ ਸੀ, ਉੱਥੇ ਮੰਗ ਦੇ ਮੰਗ ਪੱਤਰ ਦੇ ਕੇ ਆਏ ਵੀ ਸਾਡਾ ਰਸਤਾ ਸਾਫ਼ ਕਰਾਇਆ ਜਾਵੇ। ਉਹਨਾਂ ਕੋਲੋਂ ਵੀ ਕੋਈ ਕਾਰਵਾਈ ਨਹੀਂ ਹੋਈ, ਨਾ ਸਾਡਾ ਕੋਈ ਐਮ ਐਲ ਏ ਜੀ ਸੁਣਦਾ, ਨਾ ਕੋਈ ਨਹੀਂ ਸੁਣਦਾ ਸਾਡੀ। ਸਾਡੇ ਬਾਰਾਂ ਕਿੱਲੇ ਜੀਰੀ ਦੇ ਖਤਮ ਹੋ ਗਏ ਜੀ। ਵੀ ਉਰੇ ਆ ਕੇ ਆਪਣਾ ਐਮ ਐਲ ਏ ਵੀ ਦੇਖਣ ਆ ਕੇ, ਆਪਣਾ ਡੀ ਸੀ ਦਾ ਡੀ ਸੀ ਕੋਲੇ ਗਏ ਸੀ, ਉਹਨਾਂ ਨੇ ਵੀ ਕਹਿ ਤਾ ਕਹਾ ਕਰਾ ਦਿਆਂਗੇ। ਪੰਜ ਦਿਨ ਹੋ ਗਏ ਜੀ ਅਸੀਂ ਗਏ ਸੀ, ਹੁਣ ਤੱਕ ਆਏ ਉਹ ਆਏ ਨਹੀਂ ਹੈਗੇ ਜੀ।
ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਘਨੌਰ ਹਲਕੇ ਦੇ ਪਿੰਡ ਮਾੜੀਆਂ 'ਚ ਖੜੇ ਹਾਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੋ ਹੜ੍ਹਾਂ ਦੇ ਕਰਕੇ ਜੋ ਬਰਸਾਤ ਹੋਈ ਸੀ, ਉਹਦੇ ਕਰਕੇ ਜੋ ਹਾਲਾਤ ਬਣੇ ਸਨ, ਤੁਹਾਨੂੰ ਇੱਕ ਤਸਵੀਰ ਦਿਖਾਵਾਂਗੇ ਕਿ ਕਿਸ ਤਰ੍ਹਾਂ ਇਸ ਇਲਾਕੇ ਨੂੰ ਪਾਣੀ ਦੀ ਮਾਰ ਹੈ, ਕਿਉਂਕਿ ਇਸ ਇਲਾਕੇ ਤੋਂ ਹੋ ਕੇ ਜਿਹੜਾ ਪਾਣੀ ਹਰਿਆਣਾ ਦੇ ਵਿੱਚ ਜਾ ਰਿਹਾ, ਐਸ ਵਾਈ ਐਲ ਤੋਂ ਪਰਾਂ ਜਿਹੜੀ ਪਰਲੇ ਪਾਸੇ ਨਹਿਰ ਹੈ, ਜਿਹੜੀ ਨਰਵਾਣਾ ਬ੍ਰਾਂਚ, ਉਹਦੇ ਰਾਹੀਂ ਇੱਕ ਪਾਸੇ ਤਾਂ ਪਾਣੀ ਹਰਿਆਣਾ ਦੇ ਵਿੱਚ ਫਸਲਾਂ ਦੇ ਲਈ ਜਾ ਰਿਹਾ, ਪੀਣ ਲਈ ਜਾ ਰਿਹਾ, ਪਰ ਦੂਜੇ ਪਾਸੇ ਜਿਹੜੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਸਿੱਧੀਆਂ ਤਸਵੀਰਾਂ ਦਿਖਾ ਦੇਣ, ਜਿਹੜੇ ਖੇਤ ਖਰਾਬ ਹੋਏ ਹੋਏ ਨੇ ਜੀਰੀ ਦੇ, ਇਹ ਝੋਨੇ ਦੇ ਖੇਤ ਨੇ। ਸਾਡੇ ਨਾਲ ਬਾਈ ਨੇ, ਉਹਨਾਂ ਦੀ ਤਕਰੀਬਨ ਜੇਕਰ ਦੇਖਿਆ ਜਾਵੇ ਤਾਂ ਵੀਹ ਏਕੜ ਫਸਲ ਪਾਣੀ ਦੇ ਕਰਕੇ ਖਰਾਬ ਹੋ ਗਈ। ਪਾਣੀ ਉਹ ਕਿਹੜਾ ਪਾਣੀ ਸੀ? ਜਿਹੜਾ ਹਰਿਆਣੇ ਦੇ ਵਿੱਚੋਂ ਨਿਕਾਸੀ ਵਾਲਾ ਪਾਣੀ, ਉਹ ਸਾਰਾ ਪਾਣੀ ਇੱਥੇ ਆਉਂਦਾ ਪੰਜਾਬ ਦੇ ਵਿੱਚ, ਉਹਦੇ ਕਰਕੇ ਇਹਨਾਂ ਦੀ ਕਈ ਏਕੜ ਫਸਲ ਤਬਾਹ ਹੋ ਗਈ, ਜਿਸ ਦੇ ਕਰਕੇ ਹੁਣ ਜਿਹੜਾ ਵੱਡਾ ਘਾਟਾ ਕਿਤੇ ਨਾ ਕਿਤੇ ਪੈ ਰਿਹਾ। ਮੈਂ ਬਾਈ ਹੋਰਾਂ ਨਾਲ ਗੱਲਬਾਤ ਵੀ ਤੁਹਾਡੀ ਕਰਾਵਾਂਗਾ ਕਿ ਜਿਹੜਾ ਬਾਈ ਜੀ ਕੀ ਨਾਮ ਹੈ, ਪਹਿਲਾਂ ਨਾਮ ਦੱਸ ਦਿਓ।
ਹਾਂਜੀ, ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਕਿੰਨੀ ਏਕੜ ਸੀ ਜਿਹੜੀ ਇਹ ਖਰਾਬ ਹੋ ਗਈ ਜੀਰੀ ਤੁਹਾਡੀ? ਕਿਉਂਕਿ ਹੁਣ ਹੁਣ ਤਾਂ ਮੌਸਮ ਵੀ ਨਹੀਂ ਹੈ, ਜੀਰੀ ਆਪਣਾ ਪੌਦ ਮਿਲ ਜਾਊਗੀ, ਜੀਰੀਆਂ ਤਾਂ ਹੁਣ ਨਿਸਰ ਆਈਆਂ ਨੇ, ਵੱਢਣ ਦਾ ਟਾਈਮ ਹੋ ਚੱਲਿਆ ਜੀ।
ਹਾਂਜੀ ਹਾਂਜੀ। ਇਹ ਜੀ ਸਾਡੇ ਕੋਲ ਹੈ ਜੀ ਖੇਤੀ ਚਾਲੀ ਪੰਤਾਲੀ ਏਕੜ ਦੀ ਜੀ। ਇਹ ਵੀਹ ਕੁ ਏਕੜ ਤਾਂ ਜੀ ਖਤਮ ਹੀ ਹੋ ਗਈ ਤਕਰੀਬਨ, ਦੇਖ ਹੀ ਰਹੇ ਹੋ ਜੀ ਤੁਸੀਂ।
ਜੀ।
ਤੇ ਇਹ ਨਿਕਾਸੀ ਨਾ ਹੋਣ ਕਰਕੇ ਜੀ ਇਹ ਸਾਹਮਣੇ ਆਪਣਾ ਸੜਕ ਹੈ ਜੀ, ਇਹਦੇ 'ਚ ਨਾ ਪੁਲੀ ਹੈ ਜੀ ਕੋਈ, ਨਾ ਇੱਧਰ ਪੈਪ ਇਹ ਖਿੱਚਦੇ ਆ ਪਾਣੀ। ਮਤਲਬ ਕਿ ਕਈ ਸਾਡੇ ਪਿੰਡ ਦੇ ਜਿੱਦਾਂ ਕਹਿੰਦੇ ਨੇ ਤਰਨਾੜ ਬੰਦੇ ਆ, ਉਹ ਇਹਨੂੰ ਲੱਗਣ ਨਹੀਂ ਦਿੰਦੇ ਜੀ ਪੁਲੀ ਨੂੰ।
ਇਸ ਕਾਰਨ ਇੱਥੇ ਜੀ ਫਸਲਾਂ ਮਰਦੀਆਂ ਜੀ ਪਿੱਛੇ ਜੀ ਸਾਰੀਆਂ ਜੀ। ਹਾਂਜੀ ਹਾਂਜੀ।
ਇਹ ਪਹਿਲਾਂ ਸਾਰੇ ਪਾਸੇ, ਕਿਉਂਕਿ ਜੇ ਹੁਣ ਤੱਕ ਅੱਗੇ ਨਹੀਂ, ਇਸ ਸੜਕ ਦੇ ਉੱਤੇ ਨਹੀਂ ਹੈਗੀ ਜਿਹੜੀ ਇਹ ਆਪਣੇ ਜਾਰੀ ਘਨੌਰ ਨੂੰ ਸੜਕ ਸਰ- ਹਾਂ, ਹਾਂ, ਕਪੂਰੀ ਨੂੰ ਜਾਰੀ ਆ।
ਨਾ ਜੀ, ਇੱਥੇ ਲ- ਮਤਲਬ ਕਿ ਲਗਾਂਦ ਨਹੀਂ ਹੈ ਜੀ ਪਾਣੀ ਦਾ, ਪਿੱਛੋਂ ਪਾਣੀ ਬਹੁਤ ਜ਼ਿਆਦਾ ਆ ਜਾਂਦਾ ਜੀ ਇੱਥੇ। ਮਤਲਬ ਇਹ ਇੱਥੇ ਦੋ ਪਾਈਪਾਂ 'ਚ ਕਿੰਨਾ ਕੁ ਪਾਣੀ ਲੰਘ ਜਾਊਗਾ ਜੀ, ਫਿਰ ਪਿੱਛੇ ਤਾਂ ਫਸਲ ਮਰੂਗੀ ਜੀ ਆਪਣੇ ਆਪ।
ਨਹੀਂ, ਪਾਣੀ ਅੱਗੇ ਕਿੱਥੇ, ਅੱਗੇ ਨਿਕਾਸੀ ਕੋਈ ਡਰੇਨ ਹੈਗਾ ਅੱਗੇ ਜਾਣ ਵਾਸਤੇ?
ਡਰੇਨ ਤਾਂ ਹੈ ਜੀ, ਜੇ ਇੱਥੋਂ ਪਾਣੀ ਲੰਘਣ ਦੇਣਗੇ ਤਾਂ ਹੀ ਡਰੇਨ 'ਚ ਡਿੱਗੇਗਾ ਨਾ ਜੀ, ਇੱਥੇ ਪੁਲ ਹੀ ਨਹੀਂ ਹੈਗੀ ਜੀ ਕੋਈ ਅੱਗੇ।
ਹੂੰ।
ਹਾਂ ਜੀ, ਮਤਲਬ ਇਹ ਸੜਕ ਮੈਨੂੰ ਲੱਗਦਾ ਜੀ ਪਾਸ ਵੀ ਨਹੀਂ ਹੈ, ਪਤਾ ਨਹੀਂ ਕਿਵੇਂ ਬਣਾਈ ਕਿਵੇਂ ਨਹੀਂ ਜੀ।
ਨਹੀਂ, ਡਰੇਨ ਕਿੱਥੇ ਕਿ ਇੱਥੇ?
ਡਰੇਨ ਥੋੜ੍ਹੀ ਜਿਹੀ ਅੱਗੇ ਹੈ ਜੀ, ਬਸ ਇਹ ਸਾਹਮਣੇ ਇੱਥੋਂ ਮਤਲਬ ਤਿੰਨ ਕਿੱਲੇ ਦੂਰ ਹੋਣੀ ਜੀ, ਤਿੰਨ ਚਾਰ ਕਿੱਲੇ ਇੱਥੇ ਜੀ।
ਜਿਹੜੀ ਇਹ ਇਹ ਸੜਕ ਇਹ ਸੜਕ ਕਿਹੜੀ ਹੈ ਬਾਈ ਜੀ?
ਇਹ ਜੀ ਪਹਿਲਾਂ ਕੱਚਾ ਗੋਰ ਹੁੰਦਾ ਸੀਗਾ, ਇਹ ਪੱਕਾ ਹੋਇਆ ਜੀ ਆਪਣਾ ਸਾਲ ਕੁ ਹੋਇਆ ਜੀ ਇਹਨੂੰ ਬਣੇ ਨੂੰ।
ਹਾਂ,
ਇਹ ਨਰੈਣਗੜ੍ਹ ਜਾਂਦਾ ਜੀ ਪਿੰਡ 'ਚੋਂ ਨਾ।
ਨਰਾਇਣਗੜ੍ਹ।
ਹਾਂ,
ਤੇ ਇਹਦੇ ਤੇ ਪੁਲੀ ਲੱਗੀ ਹੋਈ ਕੋਈ?
ਇਹਦੇ 'ਚ ਕੋਈ ਪੁਲੀ ਨਹੀਂ ਹੈ ਜੀ, ਇਹ ਸਿਰਫ ਇਹੀ ਪੈਪ ਹੈ ਜੀ ਦੋ ਤਿੰਨ, ਮਤਲਬ ਇਹ ਬੰਦ ਹੋ ਜਾਂਦੇ ਆ ਜੀ ਵਿੱਚ ਨੂੰ।
ਹਾਂ।
ਹਾਂ ਜੀ, ਤਾਂ ਹੀ ਪਿੱਛੇ ਉਹ ਆੜ ਲੱਗ ਜਾਂਦੀ ਹੈ ਜੀ, ਕੁਝ ਬੂਟੀ ਬਹੁਤ ਹੈ ਜੀ।
ਹੂੰ। ਕਿਉਂਕਿ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਹੁਣ ਪ੍ਰਸ਼ਾਸਨ ਨੇ ਨੀ ਦੇਖਿਆ ਵੀ ਆ ਕੇ ਮੌਕਾ ਵੀ ਹਾਂ ਜਿਵੇਂ ਫਸਲਾਂ ਖਰਾਬ, ਉਹਨਾਂ ਤੱਕ ਧਿਆਨ ਤੱਕ ਨਹੀਂ ਪਹੁੰਚਿਆ?
ਨਾ ਜੀ, ਕੋਈ ਇੱਥੋਂ ਛੋਟੇ ਤੋਂ ਲੈ ਕੇ ਵੱਡਾ ਕੋਈ ਅਫਸਰ ਨਹੀਂ, ਕੋਈ ਮਤਲਬ ਕੋਈ ਐਮ ਐਲ ਏ ਨਹੀਂ ਜੀ, ਕੋਈ ਵੀਡੀਓ ਨਹੀਂ, ਕੋਈ ਇੱਥੇ ਮਤਲਬ ਦੇਖਣ ਤੱਕ ਨਹੀਂ ਆਇਆ ਜੀ ਕਿ ਵੀ ਕੀ ਹਾਲਾਤ ਨੇ, ਕੀ ਮਤਲਬ ਕੀ ਕੀ ਇੱਥੇ ਜ਼ਰੂਰਤ ਹੈ, ਇਹ ਵੀ ਪੁਲੀ ਲੱਗਣੀ ਚਾਹੀਦੀ ਹੈ ਚਾਹੇ ਨਹੀਂ ਨਹੀਂ ਲੱਗਣੀ ਚਾਹੀਦੀ। ਕੋਈ ਮਤਲਬ ਕੋਈ ਅੱਜ ਤੱਕ ਕੋਈ ਦੇਖਣ ਹੀ ਨਹੀਂ ਆਇਆ ਜੀ ਇੱਥੇ। ਚਲੋ ਹੁਣ ਤਾਂ ਲੰਘ ਵੀ ਪਾਣੀ ਵੀ ਲੰਘ ਗਿਆ, ਮਤਲਬ ਇਹ ਕਹਿ ਸਕਦੇ ਹਾਂ ਵੀ ਪਾਣੀ ਕਰਕੇ ਨਹੀਂ ਆਏ, ਪਾਣੀ ਵੀ ਲੰਘ ਗਿਆ ਜੀ, ਹੁਣ ਤਾਂ ਸਾਫ਼ ਹੈ ਸੜਕਾਂ, ਤਾਂ ਵੀ ਨਹੀਂ ਆਈ ਜੀ ਇੱਥੇ ਤੱਕ।
ਹੁਣ ਖਰਚਾ ਕਿੰਨਾ ਹੋ ਗਿਆ ਜੀ ਅਠਾਰਾਂ ਕਿੱਲਿਆਂ ਦੇ ਉੱਤੇ ਇਹਨਾਂ ਦੇ?
ਦੇਖੋ ਜੀ, ਤਿੰਨ ਸਾਢੇ ਤਿੰਨ ਹਜ਼ਾਰ ਤਾਂ ਲਵਾਈ ਬਣਦੀ ਹੈ ਜੀ ਏਕੜ ਦੀ, ਅਤੇ ਬਾਕੀ ਰੇਹ ਦਵਾਈ ਦਾ ਖਰਚਾ ਹੀ ਹੈ ਜੀ, ਡੀਜ਼ਲ ਫੂਕਿਆ ਜੀ ਇੰਨਾ ਮਹਿੰਗਾ। ਹੁਣ ਤਾਂ ਮਤਲਬ ਕਿ ਬੇਆਸ ਹੀ ਹੈ ਜੀ, ਦੇਖੋ ਬੇਆਸ ਹੀ ਹੈ ਜੀ ਹੁਣ ਤੇ। ਹਾਂ ਜੀ ਹਾਂ।
ਤੇ ਹੁਣ ਕੁੱਲ ਕਿੰਨੀ ਏਕੜ ਲਾਈ ਹੋਈ ਸੀ ਆਪਣੇ ਜਿਹੜੀ ਝੋਨਾ ਲਾਇਆ ਸੀ?
ਲਾਇਆ ਤਾਂ ਜੀ ਚਾਲੀ ਪੰਤਾਲੀ ਏਕੜ ਹੈ ਜੀ, ਉਹ ਕੁਛ ਪਰਲੇ ਪਾਸੇ ਹੈ ਜੀ, ਉਹ ਤਾਂ ਬਚ ਰਿਹਾ ਜੀ, ਇਹ ਸਾਰਾ ਮਰ ਗਿਆ ਜੀ ਇੱਥੇ ਨੇੜੇ ਨੇੜੇ। ਇਹ ਪਿੰਡ ਦੇ ਪੰਚੇ ਦੀ ਬਾਣ ਵੀ ਲਿਆ ਹੋਇਆ ਜੀ, ਇਹ ਵੀ ਮਰ ਗਿਆ ਜੀ।
ਹੂੰ।
ਹਾਂ ਜੀ।
ਪਰ ਹੁਣ ਮੰਗ ਕੀ ਕਰਦੇ ਹੋ ਸਰਕਾਰਾਂ ਤੋਂ?
ਇਹ ਮੰਗ ਕਰਦੇ ਹਾਂ ਜੀ ਕਿ ਇਹਦਾ ਬਣਦਾ ਮੁਆਵਜ਼ਾ ਸਾਨੂੰ ਦਿੱਤਾ ਜਾਏ ਜੀ, ਯਾਨੀ ਇਹ ਕਰਜ਼ਾ ਹੀ ਹੋ ਜਾਵਾਂਗੇ ਜੀ ਅੱਗੇ, ਮਤਲਬ ਰੋਟੀ ਖਾਣ ਦਾ ਵੀ ਉਹ ਹੋ ਜਾਏਗਾ ਸਿਸਟਮ ਠੀਕ ਨਹੀਂ ਹੋਏਗਾ ਜੀ। ਹਾਂਜੀ ਹਾਂਜੀ।
ਤੇ ਹੁਣ ਲੱਗਦਾ ਕੀ ਹੈ ਕਿ ਜਿਹੜਾ ਹੁਣ ਪਾਣੀ ਦਾ ਹਰ ਵਾਰੀ ਹੁੰਦਾ ਇਦਾਂ ਹੀ ਜਾਂ ਫਿਰ ਇਸ ਵਾਰ ਜ਼ਿਆਦਾ ਪਾਣੀ ਆਇਆ?
ਨਹੀਂ ਜੀ, ਇਹ ਜਦ ਐ ਨਾ ਚਲੋ ਮੰਨ ਲੈਂਦੇ ਹਾਂ ਵੀ ਥੋੜ੍ਹਾ ਡੂੰਘੇ ਕਰਕੇ ਥੋੜ੍ਹੀ ਜਿਹੀ ਮਾਰ ਪੈ ਜਾਂਦੀ ਹੈ, ਪਰ ਕਦੇ ਜੀਰੀ ਇਹਦੇ 'ਚ ਮਰੀ ਨਹੀਂ ਜੀ। ਐਤਕੀ ਐਤਕੀ ਇਹਦੇ 'ਚ ਵੀ ਮਰ ਗਈ ਜੀ ਅਤੇ ਉਹ ਪੰਚਾਇਤੀ ਬਾਣ 'ਚ ਵੀ ਮਰ ਗਈ, ਕਦੇ ਜੀਰੀ ਮਰੀ ਨਹੀਂ ਜੀ ਇਹਨਾਂ ਖੇਤਾਂ 'ਚ ਨਾ।
ਨਹੀਂ, ਕਾਰਨ ਕੀ ਹੈ ਜਿਹੜਾ ਹੁਣ ਪਰਲੇ ਪਾਸੇ ਜਿਹੜਾ ਪ- ਰੋਡ ਨਿਕਲਿਆ, ਨਵਾਂ ਰੋਡ ਹੈ, ਉਹਦੇ ਕਰਕੇ ਵੀ ਸਾਰਾ ਪਾਣੀ ਦੀ ਨਿਕਾਸੀ ਇੱਧਰ ਕਰਤੀ ਜਾਂ ਫਿਰ ਹੋਰ ਪਾਸੇ ਨੂੰ ਉੱਥੇ ਵੀ?
ਪਤਾ ਕੀ ਗੱਲ ਹੈ ਜੀ, ਮਤਲਬ ਨ- ਉੱਥੋਂ ਪਾਣੀ ਫੁੱਲ ਸਪੀਡ 'ਚ ਇੱਥੇ ਆ ਜਾਂਦਾ ਜੀ, ਇੱਥੋਂ ਅੱਗੇ ਨਿਕਾਸੀ ਨਹੀਂ ਹੈ ਜੀ।
ਹੂੰ।
ਹਾਂ ਜੀ, ਇੱਥੇ ਨਿਕਾਸੀ ਨਹੀਂ ਹੈਗੀ ਅੱਗੇ ਨਾ, ਜੇ ਅੱਗੇ ਲਖਾਂਦ ਹੋ ਜੇ ਜੀ, ਪੁਲੀਆਂ ਹੋ ਜਾਣ ਤਾਂ ਫਿਰ ਤਾਂ ਪਾਣੀ ਚੱਲਦਾ ਮਾਰ ਹੀ ਨਹੀਂ ਕਰਦਾ ਜੀ ਇੰਨੇ। ਹਾਂਜੀ ਹਾਂਜੀ।
ਤੇ ਸੋ ਮੈਂ ਕੈਮਰਾਮੈਨ ਨੂੰ ਇੱਕ ਵਾਰ ਤਸਵੀਰਾਂ ਦਿਖਾ ਦੇਣ, ਕਿਉਂਕਿ ਇਹਨਾਂ ਬਾਈ ਹੋਰਾਂ ਦੀ ਤਕਰੀਬਨ ਅਠਾਰਾਂ ਵੀਹ ਏਕੜ ਜਿਹੜੀ ਫਸਲ ਹੈ ਉਹ ਖਰਾਬ ਹੋ ਚੁੱਕੀ ਹੈ। ਕਿਉਂਕਿ ਦੇਖੋ ਪੁੱਤਾਂ ਵਾਂਗ ਪਾਲੀ ਫਸਲ, ਜਿਵੇਂ ਪਹਿਲਾਂ ਅ, ਬਾਈ ਕਹਿੰਦੇ ਵੀ ਤਿੰਨ ਹਜ਼ਾਰ ਤਾਂ ਲਵਾਈ ਸੀ, ਉਸ ਤੋਂ ਪਹਿਲਾਂ ਜਿਹੜਾ ਤੇਲ ਦਾ ਖਰਚਾ ਸੀ, ਪਾਣੀ ਪਾਉਣਾ ਹੈ ਨਾ। ਸੋ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ Puadh TV Punjab ਦੇ ਉੱਤੇ, ਇਹ ਪਿੰਡ ਮਾੜੀਆਂ ਦੀ ਨੇ। ਜਿਵੇਂ ਤੁਹਾਡੇ ਨਾਲ ਪਹਿਲਾਂ ਕਿਸਾਨ ਉਹਦੇ ਨਾਲ ਗੱਲ ਕਰਾਈ ਸੀ ਜਿਹਦੇ ਤਕਰੀਬਨ ਵੀਹ ਦੇ ਲਗਭਗ ਜਿਹੜੀ ਫਸਲ ਹੈ ਉਹ ਖਰਾਬ ਹੋ ਚੁੱਕੀ ਹੈ। ਹੁਣ ਇੱਕ ਹੋਰ ਕਿਸਾਨ ਨੇ ਸਾਡੇ ਨਾਲ, ਉਹਨਾਂ ਦੀ ਵੀ ਤਕਰੀਬਨ ਕਿੰਨੀ ਫਸਲ ਖਰਾਬ ਹੋਈ ਹੈ ਇਸ ਪਾਣੀ ਦੇ ਕਰਕੇ, ਉਹਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹਰਮੀਤ ਸਿੰਘ ਹੈ ਜੀ।
ਜੀ।
ਮੇਰੀ ਮੈਂ ਪਿੰਡ ਹਰਪਾਲਾਂ ਦਾ ਜੀ, ਜ਼ਮੀਨ ਮੇਰੇ ਕੋਲ ਲੋਹ ਸਿੰਬਲੀ ਦੀ ਠੇਕੇ 'ਤੇ ਅਤੇ ਮੇਰੇ ਬਾਰਾਂ ਕਿੱਲੇ ਖਰਾਬ ਹੋ ਚੁੱਕੇ ਨੇ ਜੀ, ਜਿਸ ਕਰਕੇ ਪਾਣੀ ਦੀ ਨਿਕਾਸੀ ਨਹੀਂ ਹੈਗੀ ਮਾਰੀਆਂ।
ਹੂੰ ਹੂੰ
ਅਸੀਂ ਡੀ ਸੀ ਦਫ਼ਤਰ ਵੀ ਗਏ ਸੀ, ਉੱਥੇ ਮੰਗ ਦੇ ਮੰਗ ਪੱਤਰ ਦੇ ਕੇ ਆਏ ਵੀ ਸਾਡਾ ਰਸਤਾ ਸਾਫ਼ ਕਰਾਇਆ ਜਾਵੇ।
ਜੀ।
ਉਹਨਾਂ ਕੋਲੋਂ ਵੀ ਕੋਈ ਕਾਰਵਾਈ ਨਹੀਂ ਹੋਈ, ਨਾ ਸਾਡਾ ਕੋਈ ਐਮ ਐਲ ਏ ਜੀ ਸੁਣਦਾ, ਨਾ ਕੋਈ ਨਹੀਂ ਸੁਣਦਾ ਸਾਡੀ। ਸਾਡੇ ਬਾਰਾਂ ਕਿੱਲੇ ਜੀਰੀ ਦੇ ਖਤਮ ਹੋ ਗਏ ਜੀ, ਵੀ ਉਹਨਾਂ ਦਾ ਸਾਨੂੰ ਮੁਆਵਜ਼ਾ ਸਰਕਾਰ ਵੱਲੋਂ ਮਿਲਣਾ ਚਾਹੀਦਾ।
ਹੂੰ
ਅਤੇ ਅਸੀਂ ਹੁਣ ਇਹ ਇਹ ਇੱਕ ਇੱਕ ਮੰਗ ਇਹ ਹੈ ਵੀ ਸਾਡੀ ਵੀ ਪਾਣੀ ਦੀ ਨਿਕਾਸੀ ਵਾਸਤੇ ਰਸਤਾ ਸਾਫ਼ ਹੋਣਾ ਚਾਹੀਦਾ ਜੀ ਸਾਡਾ।
ਹੂੰ
ਵੀ ਉਰੇ ਆ ਕੇ ਆਪਣਾ ਐਮ ਐਲ ਏ ਵੀ ਦੇਖਣਾ ਕਿ ਆਪਣਾ ਡੀ ਸੀ ਦਾ ਡੀ ਸੀ ਕੋਲੇ ਗਏ ਸੀ, ਉਹਨਾਂ ਨੇ ਵੀ ਕਹਿ ਤਾ ਕਹਾ ਕਰਾ ਦਿਆਂਗੇ। ਪੰਜ ਦਿਨ ਹੋ ਗਏ ਜੀ ਅਸੀਂ ਗਏ ਤੀ, ਹੁਣ ਤੱਕ ਆਏ ਉਹ ਆਏ ਨਹੀਂ ਹੈਗੇ ਜੀ।
ਹੂੰ ਬਈ ਕੀ ਹਰ ਵਾਰੀ ਇੱਦਾਂ ਹੀ ਹੁੰਦਾ ਜਾਂ ਫਿਰ ਇਸ ਵਾਰ ਜ਼ਿਆਦਾ ਹੋਇਆ?
ਹਾਂਜੀ। ਨਹੀਂ, ਹਰ ਸਾਲ ਐ ਇੱਦਾਂ ਹੀ ਹੋ ਰਿਹਾ ਜੀ, ਤਿੰਨ ਸਾਲ ਹੋ ਗਏ ਜੀ ਸਾਡੇ ਨਾਲ ਇਹ ਬਣਦਿਆਂ ਨੂੰ ਜੀ।
ਹਾਂ।
ਹਾਂ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਪ੍ਰਸ਼ਾਸਨ ਪਹਿਲਾਂ ਆਏ ਨਹੀਂ ਸੀ ਕਿ ਪਿਛਲੇ ਵਾਰ ਵੀ ਵਾਅਦੇ ਕੀਤੇ ਹੋਣਗੇ ਸਰਕਾਰ ਨੇ ਵੀ ਅਸੀਂ ਅਗਲੇ ਵਾਰ ਇੱਥੇ ਪਾਣੀ ਨਿਕਾਸੀ ਕਰ ਦਿਆਂਗੇ?
ਵਾਅਦੇ ਤਾਂ ਕੀਤੇ ਸੀ ਜੀ, ਕੋਈ ਨਹੀਂ ਆਇਆ ਜੀ ਪ੍ਰਸ਼ਾਸਨ, ਕੋਈ ਸਾਡੀ ਸੁਣ ਕੋਈ ਸਾਡੀ ਸੁਣਦਾ ਨਹੀਂ ਹੈਗਾ ਜੀ।
ਹੂੰ
ਅਤੇ ਕਹਿ ਜਾਂਦੇ ਆ ਵੀ ਅਸੀਂ ਆਹ ਕਰ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਕਰਦੇ ਹੈਗੇ ਕੁਛ ਨਹੀਂ ਜੀ। ਵੀ ਇਹ ਜਲਦ ਤੋਂ ਜਲਦ ਇਹ ਸਾਡਾ ਕੰਮ ਹੋਣਾ ਚਾਹੀਦਾ ਵੀ ਵੀ ਇਹ ਪਾਣੀ ਕੀ ਨਿਕਾਸੀ ਵਾਸਤੇ ਕੋਈ ਪੈਪ ਦਬਾਂ ਜੀ, ਕੋਈ ਇਸਕੀ ਡਰੇਨ ਕੀ ਸਫਾਈ ਹੋਆ ਜੀ। ਕੋਈ ਨਹੀਂ ਇਸਕੀ ਸਫਾਈ ਕਰਦਾ ਜੀ। ਉਹ ਮਾਰੀਆਂ ਪਿੰਡ ਮਾ ਰੋਕਦੇ ਆ ਜੀ, ਜ਼ਿਮੀਂਦਾਰ ਮਤਲਬ ਕਿ ਜੋ ਗਾਉਂ ਕੇ ਪਿੰਡ ਕੇ ਆ ਜੀ, ਉਹ ਰੋਕ ਦਿੰਦੇ ਆ, ਕਹਿੰਦੇ ਨਰੇਗਾ ਵਾਲੇ ਕਰਨਗੇ, ਨਰੇਗਾ ਵਾਲੇ ਉੱਥੇ ਕਰਦੇ ਨਹੀਂ ਹੈਗੇ ਜੀ। ਤੋ ਜੋ ਜੋ ਮਸ਼ੀਨ ਆਉਂਦੀ ਹੈ ਨਹੀਂ ਤਾਂ ਮਸ਼ੀਨ ਭੇਜਦੇ ਨੇ ਐਮ ਐਲ ਏ ਸਾਹਿਬ ਵੀ ਇਸਕੀ ਸਫਾਈ ਹੋਣੀ ਚਾਹੀਦੀ। ਇਹ ਪਿੰਡ ਮਾਰੀਆਂ ਦੇ ਆ ਕੇ ਬੰਦ ਕਰ ਦਿੰਦੇ ਆ ਵੀ ਸਾਡੇ ਪਿੰਡ ਮਾ ਨਹੀਂ ਕਰਨੀ ਜੀ।
ਉਹ ਕਿਉਂ, ਕਾਰਨ ਕੀ?
ਉਹ ਉਹਨਾਂ ਦੀ ਪੰਚਾਇਤੀ ਜ਼ਮੀਨ ਆ ਜੀ ਪਿੰਡ ਕੀ ਜੀ, ਉਹਨਾਂ ਨੇ ਦੱਬ ਰਹੇ ਨੇ ਜੀ ਉਹ।
ਹੂੰ
ਉਹ ਕਹਿੰਦੇ ਸਾਡੀ ਜ਼ਮੀਨ ਹੈ ਜੀ, ਕਹਾ ਵੀ ਇਹ ਡਰੇਨ ਦਾ ਪਾਣੀ ਉਰੇ ਨੂੰ ਬੰਦ ਹੋਣਾ ਚਾਹੀਦਾ, ਵੀ ਪਰਾਂ ਨੂੰ ਹੋਣਾ ਚਾਹੀਦਾ ਹੋਰ ਪਾਸੇ ਨੂੰ ਜੀ।
ਹੂੰ ਠੀਕ ਹੈ। ਸੋ ਕਿਉਂਕਿ ਜਿਵੇਂ ਹੁਣ ਪ੍ਰਸ਼ਾਸਨ ਦੇ ਵੱਲੋਂ ਪਿਛਲੇ ਵਾਰ ਵੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਵਾਅਦੇ ਕੀਤੇ ਗਏ ਸੀ ਕਿ ਅਸੀਂ ਅਗਲੇ ਵਾਰ, ਕੈਮਰਾ ਤੋਂ ਤਸਵੀਰਾਂ ਦਿਖਾਵਾਂ ਕਿ ਅਗਲੇ ਵਾਰ ਅਸੀਂ ਜਿਹੜੀਆਂ ਇੱਥੇ ਜੋ ਕੁਝ ਜਿਹੜਾ ਪਾਣੀ ਦੀ ਨਿਕਾਸੀ ਨੂੰ ਲੈ ਕੇ ਅਸੀਂ ਹੜ੍ਹਾਂ ਦੇ ਪ੍ਰਬੰਧ ਪੁਖਤਾ ਪ੍ਰਬੰਧ ਕਰਾਂਗੇ। ਪਰ ਇਸ ਵਾਰੀ ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਜਦੋਂ ਇੱਥੇ ਪਾਣੀ ਖੜ੍ਹਿਆ ਸੀ, ਫਸਲਾਂ ਡੁੱਬੀਆਂ ਸਨ, ਤਾਂ ਉਦੋਂ ਆ ਕੇ ਇੱਕ ਵਾਰੀ ਸਰਵੇਖਣ ਕੀਤਾ ਜਾਂਦਾ, ਤਾਂ ਜਿੱਥੇ ਪਾਣੀ ਦੀ ਨਿਕਾਸੀ ਦੀ ਲੋੜ ਸੀ ਉੱਥੇ ਪੁਲੀਆਂ ਜਾਂ ਫਿਰ ਕੁਝ ਹੋਰ ਜੋ ਉਹਨਾਂ ਦੇ ਵੱਲੋਂ ਲਗਾਏ ਜਾਣੇ ਸੀ ਉਹ ਸ਼ਾਇਦ ਕਿਤੇ ਜ਼ਿਆਦਾ ਬਿਹਤਰ ਹੁੰਦਾ। ਕਿਉਂਕਿ ਜਦੋਂ ਬਾਅਦ ਦੇ ਵਿੱਚ ਪੁਲੀਆਂ ਲਾਉਣ ਦੇ ਪ੍ਰਸ਼ਾਸਨ ਆਉਂਦਾ ਤਾਂ ਅੱਗੇ ਜਿਹੜੇ ਖੇਤਾਂ ਵਾਲੇ ਨੇ ਉਹ ਰੋਕ ਦਿੰਦੇ ਨੇ, ਉਹ ਇਹੀ ਗੱਲ ਕਹਿੰਦੇ ਨੇ, ਕਹਿੰਦੇ ਵੀ ਇੱਥੋਂ ਪਾਣੀ ਦੀ ਨਿਕਾਸੀ ਜਿਹੜਾ ਪਾਣੀ ਹੈ ਨਹੀਂ ਲੰਘਦਾ, ਉੱਚਾ ਖੇਤ ਹੈ। ਪਰ ਜਦੋਂ ਮੌਕੇ 'ਤੇ ਜਦੋਂ ਪਾਣੀ ਦੇ ਹੜ੍ਹ ਆਇਆ ਹੁੰਦਾ ਤਾਂ ਉਦੋਂ ਜੇਕਰ ਇੱਕ ਲੇਵਲ ਕਰਕੇ ਸਰਕਾਰ ਜੇਕਰ ਚਾਹੁੰਦੀ ਤਾਂ ਕਰ ਸਕਦੀ ਹੈ। ਸੋ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰਾਂਗੇ ਇਸ ਵਿਸ਼ੇ ਨੂੰ ਲੈ ਕੇ, ਉਹਨਾਂ ਦਾ ਕੀ ਕਹਿਣਾ ਉਹ ਵੀ ਵਿਚਾਰ ਤੁਸੀਂ ਸੁਣਿਓ। ਤੁਸੀਂ ਜੁੜ ਰਹੋ Puadh TV Punjab ਦੇ ਨਾਲ। ਧੰਨਵਾਦ।